ਕਾਰ ਦੇ ਵਿੱਚ ਸੋਣਾ ਓਨਾ ਹੀ ਘਾਤਕ ਹੋ ਸਕਦਾ ਹੈ ਜਿੰਨਾ ਦੇ ਵਿੱਚ ਆਰਾਮਦਾਇਕ ਲੱਗਦਾ, ਖਾਸ ਕਰਕੇ ਜਦੋਂ ਤੁਸੀਂ AC ਚਾਲੂ ਕਰਕੇ ਸੋ ਰਹੇ ਹੋ। ਤਾਂ ਤੁਸੀਂ ਅ, ਲੋਕ ਇਹ ਜਾਣ ਕੇ ਤੁਹਾਨੂੰ ਬੜਾ ਹੈਰਾਨੀ ਹੋਵੇਗੀ, ਥੋੜਾ ਅਚੰਭਾ ਵੀ ਹੋਵੇਗਾ, ਪਰ ਕਾਰ ਦਾ AC ਤੁਹਾਡੀ ਜਾਨ ਦਾ ਦੁਸ਼ਮਣ ਵੀ ਬਣ ਸਕਦਾ ਹੈ। ਹਾਲ ਹੀ ਦੇ ਵਿੱਚ ਨੋਇਡਾ ਦੇ ਸੈਕਟਰ ਬਾਹਠ ਦੇ ਨੇੜੇ ਇੱਕ ਅਜਿਹੀ ਹੀ ਘਟਨਾ ਵਾਪਰੀ ਸੀ ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਦਰਅਸਲ ਡਰਾਈਵਰ ਅਤੇ ਉਸ ਦਾ ਦੋਸਤ ਦੋਵੇਂ ਕੈਬ ਦੇ ਵਿੱਚ ਸੁੱਤੇ ਪਏ ਸਨ, ਪਰ ਜਦੋਂ ਡਰਾਈਵਰ ਘਰ ਨਹੀਂ ਪਹੁੰਚਿਆ ਤਾਂ ਪਰਿਵਾਰ ਨੇ ਭਾਲ ਸ਼ੁਰੂ ਕਰ ਦਿੱਤੀ ਅਤੇ ਅ, ਜਦੋਂ ਉਹਨਾਂ ਨੂੰ ਕਾਰ ਦ- ਨਹੀਂ ਮਿਲੀ ਤਾਂ ਉਹਨਾਂ ਨੇ ਸ਼ੀਸ਼ਾ ਤੋੜਿਆ ਅਤੇ ਜਾਂਚ ਕੀਤੀ ਤਾਂ ਦੋਵੇਂ ਮਰ ਚੁੱਕੇ ਸਨ। ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ। ਇਸ ਘਟਨਾ ਤੋਂ ਬਾਅਦ ਮਨ ਦੇ ਵਿੱਚ ਪਹਿਲਾ ਸਵਾਲ ਇਹੀ ਉੱਠ ਆਉਂਦਾ ਹੈ ਕਿ AC ਕਿਸੇ ਨੂੰ ਕਿਵੇਂ ਮਾਰ ਸਕਦਾ ਹੈ? ਜੀ ਹਾਂ, ਇਹ ਗੱਲ ਤੁਹਾਨੂੰ ਵੀ ਅਜੀਬ ਜ਼ਰੂਰ ਲੱਗ ਰਹੀ ਹੋਵੇਗੀ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਘਰ ਦੇ ਵਿੱਚ AC ਲੱਗੀ ਹੁੰਦੀ ਹੈ, ਅ, ਗੱਡੀਆਂ ਦੇ ਵਿੱਚ AC ਲੱਗੀ ਹੁੰਦੀ ਹੈ, ਤਾਂ ਇਹ ਸਵਾਲ ਲਾਜ਼ਮੀ ਹੈ। ਤਾਂ ਨੋਇਡਾ ਟਾਈਮਜ਼ ਦੇ ਅਨੁਸਾਰ ਸੂਤਰਾਂ ਦੇ ਮੁਤਾਬਕ ਦੋਵਾਂ ਦੀ ਮੌਤ ਕਿਵੇਂ ਹੋਈ ਹੈ, ਇਹ ਪਤਾ ਲਗਾਉਣ ਦੇ ਲਈ ਪੁਲਿਸ ਨੇ ਦੋਵਾਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਨੂੰ ਪਤਾ ਲੱਗਿਆ ਹੈਗਾ ਕਿ ਦੋਵੇਂ AC ਚਾਲੂ ਕਰਨ ਤੋਂ ਬਾਅਦ ਸੋ ਗਏ ਅਤੇ ਦਮ ਘੁੱਟਣ ਦੇ ਨਾਲ ਦੋਨਾਂ ਦੀ ਮੌਤ ਹੋ ਗਈ ਹੈ। ਹੁਣ ਗੱਲ ਇਹ ਆਉਂਦੀ ਵੀ AC ਨਾਲ ਕਿਵੇਂ ਮੌਤ ਹੋ ਸਕਦੀ ਹੈ। ਦਰਅਸਲ ਜਦੋਂ ਕਾਰ ਦਾ ਇੰਜਨ ਚੱਲਦਾ ਹੈ ਤਾਂ ਉਸ ਦੇ ਵਿੱਚੋਂ ਕਾਰਬਨ ਮੋਨੋਆਕਸਾਈਡ ਗੈਸ ਨਿਕਲਣੀ ਸ਼ੁਰੂ ਹੋ ਜਾਂਦੀ ਹੈ, ਪਰ ਜੇਕਰ ਐਗਜ਼ੋ ਦੱਸ ਦਈਏ ਕਿ ਐਗਜ਼ੋਸਟ ਸਿਸਟਮ ਦੇ ਵਿੱਚ ਕੋਈ ਸਮੱਸਿਆ ਜਾਂ ਫਿਰ ਲੀਕੇਜ ਹੁੰਦੀ ਹੈ ਤਾਂ ਇਹ ਗੈਸ AC ਵੈਂਟਾਂ ਦੇ ਰਾਹੀਂ ਕਾਰ ਦੇ ਵਿੱਚ ਦਾਖਲ ਹੋ ਜਾਂਦੀ ਹੈ ਅਤੇ ਸੁੱਤੇ ਹੋਏ ਵਿਅਕਤੀ ਦੇ ਸਰੀਰ ਦੇ ਵਿੱਚ ਦਾਖਲ ਹੋ ਜਾਂਦੀ ਹੈ ਅਤੇ ਆਕਸੀਜਨ ਦੀ ਸਪਲਾਈ ਨੂੰ ਰੋਕ ਦਿੰਦੀ ਹੈ, ਜਿਸ ਦੇ ਨਾਲ ਦਮ ਘੁੱਟਣ ਦੇ ਨਾਲ ਮੌਤ ਹੋ ਜਾਂਦੀ ਹੈ। ਜੇਕਰ ਇਸ AC ਚਾਲੂ ਹੋਵੇ ਅਤੇ ਅ, ਕਾਰ ਪੂਰੀ ਤਰ੍ਹਾਂ ਬੰਦ ਹੋਵੇ ਤਾਂ ਹਵਾ ਦੇ ਅੰਦਰ ਘੁੰਮ ਜਿਹੜੀ ਕਿ ਘੁੰਮਦੀ ਰਹਿੰਦੀ ਹੈ ਅਤੇ ਆਕਸੀਜਨ ਲੈਂਦੇ ਹਾਂ ਅਤੇ ਕਾਰਬਨ ਡਾਈਆਕਸਾਈਡ ਛੱਡਦੇ ਹਾਂ। ਇਸ ਲਈ ਜਦੋਂ ਕਾਰ ਦੀ ਖਿੜਕੀ ਪੂਰੀ ਤਰ੍ਹਾਂ ਬੰਦ ਹੁੰਦੀ ਹੈ ਤਾਂ ਕਾਰ ਦੇ ਅੰਦਰ ਆਕਸੀਜਨ ਦੀ ਮਾਤਰਾ ਘੱਟ ਜਾਂਦੀ ਹੈ ਤੇ ਕਾਰਬਨ ਡਾਈਆਕਸਾਈਡ ਦੀ ਮਾਤਰਾ ਵੱਧ ਜਾਂਦੀ ਹੈ। ਹੁਣ ਗੱਲ ਆਉਂਦੀ ਹੈ ਵੀ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਤਾਂ ਸਭ ਤੋਂ ਪਹਿਲਾਂ ਹੈ ਗੱਡੀ ਦੇ ਵਿੱਚ ਸੌਂਦੇ ਸਮੇਂ AC ਜਾਂ ਫਿਰ ਬਲੋਅਰ ਚਲਾਉਣ ਦੀ ਗਲਤੀ ਨਾ ਕਰੋ। ਫਿਰ ਆਉਂਦੀ ਹੈ, ਜੇਕਰ ਤੁਹਾਨੂੰ ਗੱਡੀ ਦੇ ਅੰਦਰ ਸੌਣਾ ਜ਼ਰੂਰੀ ਹੈ ਤਾਂ ਆਪਣੀ ਗੱਡੀ ਦੀਆਂ ਖਿੜਕੀਆਂ, ਸ਼ੀਸ਼ੇ ਜ਼ਰੂਰ ਨੀਵੇਂ ਰੱਖੋ, ਉਹਨਾਂ ਨੂੰ ਖੋਲ੍ਹ ਦਿਓ ਤਾਂ ਜੋ ਬਾਹਰ ਤੋਂ ਹਵਾ ਅੰਦਰ ਆ ਸਕੇ। ਜੇਕਰ ਗੱਡੀ ਸਮੇਂ ਸਿਰ ਸਰਵਿਸ ਨਹੀਂ ਕੀਤੀ ਜਾਂਦੀ ਤਾਂ ਇੰਜਣ ਵਾਲੀ ਗੈਸ ਕੈਬਿਨ ਦੇ ਵਿੱਚ ਦਾਖਲ ਹੋ ਜਾਂਦੀ ਹੈ। ਇਹ ਕੁਝ ਖਾਸ ਗੱਲਾਂ ਨੇ ਜੋ ਕਿ ਤੁਹਾਨੂੰ ਧਿਆਨ ਰੱਖਣੀਆਂ ਬੇਹੱਦ ਜ਼ਰੂਰੀ ਨੇ। ਕਾਰ ਦੇ ਵਿੱਚ ਸੋਣਾ ਓਨਾ ਹੀ ਘਾਤਕ ਹੋ ਸਕਦਾ ਹੈ ਜਿੰਨਾ ਦੇ ਵਿੱਚ ਆਰਾਮਦਾਇਕ ਲੱਗਦਾ, ਖਾਸ ਕਰਕੇ ਜਦੋਂ ਤੁਸੀਂ AC ਚਾਲੂ ਕਰਕੇ ਸੋ ਰਹੇ ਹੋ। ਤਾਂ ਤੁਸੀਂ ਅ, ਲੋਕ ਇਹ ਜਾਣ ਕੇ ਤੁਹਾਨੂੰ ਬੜਾ ਹੈਰਾਨੀ ਹੋਵੇਗੀ, ਥੋੜਾ ਅਚੰਭਾ ਵੀ ਹੋਵੇਗਾ, ਪਰ ਕਾਰ ਦਾ AC ਤੁਹਾਡੀ ਜਾਨ ਦਾ ਦੁਸ਼ਮਣ ਵੀ ਬਣ ਸਕਦਾ ਹੈ। ਹਾਲ ਹੀ ਦੇ ਵਿੱਚ ਨੋਇਡਾ ਦੇ ਸੈਕਟਰ ਬਾਹਠ ਦੇ ਨੇੜੇ ਇੱਕ ਅਜਿਹੀ ਹੀ ਘਟਨਾ ਵਾਪਰੀ ਸੀ ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਦਰਅਸਲ ਡਰਾਈਵਰ ਅਤੇ ਉਸ ਦਾ ਦੋਸਤ ਦੋਵੇਂ ਕੈਬ ਦੇ ਵਿੱਚ ਸੁੱਤੇ ਪਏ ਸਨ, ਪਰ ਜਦੋਂ ਡਰਾਈਵਰ ਘਰ ਨਹੀਂ ਪਹੁੰਚਿਆ ਤਾਂ ਪਰਿਵਾਰ ਨੇ ਭਾਲ ਸ਼ੁਰੂ ਕਰ ਦਿੱਤੀ ਅਤੇ ਅ, ਜਦੋਂ ਉਹਨਾਂ ਨੂੰ ਕਾਰ ਦ- ਨਹੀਂ ਮਿਲੀ ਤਾਂ ਉਹਨਾਂ ਨੇ ਸ਼ੀਸ਼ਾ ਤੋੜਿਆ ਅਤੇ ਜਾਂਚ ਕੀਤੀ ਤਾਂ ਦੋਵੇਂ ਮਰ ਚੁੱਕੇ ਸਨ।
ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ। ਇਸ ਘਟਨਾ ਤੋਂ ਬਾਅਦ ਮਨ ਦੇ ਵਿੱਚ ਪਹਿਲਾ ਸਵਾਲ ਇਹੀ ਉੱਠ ਆਉਂਦਾ ਹੈ ਕਿ AC ਕਿਸੇ ਨੂੰ ਕਿਵੇਂ ਮਾਰ ਸਕਦਾ ਹੈ? ਜੀ ਹਾਂ, ਇਹ ਗੱਲ ਤੁਹਾਨੂੰ ਵੀ ਅਜੀਬ ਜ਼ਰੂਰ ਲੱਗ ਰਹੀ ਹੋਵੇਗੀ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਘਰ ਦੇ ਵਿੱਚ AC ਲੱਗੀ ਹੁੰਦੀ ਹੈ, ਅ, ਗੱਡੀਆਂ ਦੇ ਵਿੱਚ AC ਲੱਗੀ ਹੁੰਦੀ ਹੈ, ਤਾਂ ਇਹ ਸਵਾਲ ਲਾਜ਼ਮੀ ਹੈ। ਤਾਂ ਨੋਇਡਾ ਟਾਈਮਜ਼ ਦੇ ਅਨੁਸਾਰ ਸੂਤਰਾਂ ਦੇ ਮੁਤਾਬਕ ਦੋਵਾਂ ਦੀ ਮੌਤ ਕਿਵੇਂ ਹੋਈ ਹੈ, ਇਹ ਪਤਾ ਲਗਾਉਣ ਦੇ ਲਈ ਪੁਲਿਸ ਨੇ ਦੋਵਾਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਨੂੰ ਪਤਾ ਲੱਗਿਆ ਹੈਗਾ ਕਿ ਦੋਵੇਂ AC ਚਾਲੂ ਕਰਨ ਤੋਂ ਬਾਅਦ ਸੋ ਗਏ ਅਤੇ ਦਮ ਘੁੱਟਣ ਦੇ ਨਾਲ ਦੋਨਾਂ ਦੀ ਮੌਤ ਹੋ ਗਈ ਹੈ। ਹੁਣ ਗੱਲ ਇਹ ਆਉਂਦੀ ਵੀ AC ਨਾਲ ਕਿਵੇਂ ਮੌਤ ਹੋ ਸਕਦੀ ਹੈ। ਦਰਅਸਲ ਜਦੋਂ ਕਾਰ ਦਾ ਇੰਜਨ ਚੱਲਦਾ ਹੈ ਤਾਂ ਉਸ ਦੇ ਵਿੱਚੋਂ ਕਾਰਬਨ ਮੋਨੋਆਕਸਾਈਡ ਗੈਸ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਪਰ ਜੇਕਰ ਐਗਜ਼ੋ ਦੱਸ ਦਈਏ ਕਿ ਐਗਜ਼ੋਸਟ ਸਿਸਟਮ ਦੇ ਵਿੱਚ ਕੋਈ ਸਮੱਸਿਆ ਜਾਂ ਫਿਰ ਲੀਕੇਜ ਹੁੰਦੀ ਹੈ ਤਾਂ ਇਹ ਗੈਸ AC ਵੈਂਟਾਂ ਦੇ ਰਾਹੀਂ ਕਾਰ ਦੇ ਵਿੱਚ ਦਾਖਲ ਹੋ ਜਾਂਦੀ ਹੈ ਅਤੇ ਸੁੱਤੇ ਹੋਏ ਵਿਅਕਤੀ ਦੇ ਸਰੀਰ ਦੇ ਵਿੱਚ ਦਾਖਲ ਹੋ ਜਾਂਦੀ ਹੈ ਅਤੇ ਆਕਸੀਜਨ ਦੀ ਸਪਲਾਈ ਨੂੰ ਰੋਕ ਦਿੰਦੀ ਹੈ, ਜਿਸ ਦੇ ਨਾਲ ਦਮ ਘੁੱਟਣ ਦੇ ਨਾਲ ਮੌਤ ਹੋ ਜਾਂਦੀ ਹੈ। ਜੇਕਰ ਇਸ AC ਚਾਲੂ ਹੋਵੇ ਅਤੇ ਅ, ਕਾਰ ਪੂਰੀ ਤਰ੍ਹਾਂ ਬੰਦ ਹੋਵੇ ਤਾਂ ਹਵਾ ਦੇ ਅੰਦਰ ਘੁੰਮ ਜਿਹੜੀ ਕਿ ਘੁੰਮਦੀ ਰਹਿੰਦੀ ਹੈ ਅਤੇ ਆਕਸੀਜਨ ਲੈਂਦੇ ਹਾਂ ਅਤੇ ਕਾਰਬਨ ਡਾਈਆਕਸਾਈਡ ਛੱਡਦੇ ਹਾਂ। ਇਸ ਲਈ ਜਦੋਂ ਕਾਰ ਦੀ ਖਿੜਕੀ ਪੂਰੀ ਤਰ੍ਹਾਂ ਬੰਦ ਹੁੰਦੀ ਹੈ ਤਾਂ ਕਾਰ ਦੇ ਅੰਦਰ ਆਕਸੀਜਨ ਦੀ ਮਾਤਰਾ ਘੱਟ ਜਾਂਦੀ ਹੈ ਤੇ ਕਾਰਬਨ ਡਾਈਆਕਸਾਈਡ ਦੀ ਮਾਤਰਾ ਵੱਧ ਜਾਂਦੀ ਹੈ। ਹੁਣ ਗੱਲ ਆਉਂਦੀ ਹੈ ਵੀ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ। ਤਾਂ ਸਭ ਤੋਂ ਪਹਿਲਾਂ ਹੈ, ਗੱਡੀ ਦੇ ਵਿੱਚ ਸੌਂਦੇ ਸਮੇਂ AC ਜਾਂ ਫਿਰ ਬਲੋਅਰ ਚਲਾਉਣ ਦੀ ਗਲਤੀ ਨਾ ਕਰੋ। ਫਿਰ ਆਉਂਦੀ ਹੈ, ਜੇਕਰ ਤੁਹਾਨੂੰ ਗੱਡੀ ਦੇ ਅੰਦਰ ਸੌਣਾ ਜ਼ਰੂਰੀ ਹੈ ਤਾਂ ਆਪਣੀ ਗੱਡੀ ਦੀਆਂ ਖਿੜਕੀਆਂ, ਸ਼ੀਸ਼ੇ ਜ਼ਰੂਰ ਨੀਵੇਂ ਰੱਖੋ, ਉਹਨਾਂ ਨੂੰ ਖੋਲ੍ਹ ਦਿਓ ਤਾਂ ਜੋ ਬਾਹਰ ਤੋਂ ਹਵਾ ਅੰਦਰ ਆ ਸਕੇ। ਜੇਕਰ ਗੱਡੀ ਸਮੇਂ ਸਿਰ ਸਰਵਿਸ ਨਹੀਂ ਕੀਤੀ ਜਾਂਦੀ ਤਾਂ ਇੰਜਣ ਵਾਲੀ ਗੈਸ ਕੈਬਿਨ ਦੇ ਵਿੱਚ ਦਾਖਲ ਹੋ ਜਾਂਦੀ ਹੈ। ਇਹ ਕੁਝ ਖਾਸ ਗੱਲਾਂ ਨੇ ਜੋ ਕਿ ਤੁਹਾਨੂੰ ਧਿਆਨ ਰੱਖਣੀਆਂ ਬੇਹੱਦ ਜ਼ਰੂਰੀ ਨੇ।